ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ 'ਤੇ ਪਹੁੰਚਿਆ ਜੀ। ਰਾਤ ਦਾ ਮੌਸਮ ਬਹੁਤ ਖਰਾਬ ਹੋਇਆ ਵਾ ਤਾ ਵੀ ਰਾਤ ਸਮਝ ਲਓ ਪੈਣ ਲੱਗੀ 8:30 ਵਜੇ ਹਨੇਰੀ ਆ ਗਈ। ਹਨੇਰੀ ਚਲੋ ਬਹੁਤੀ ਨਹੀਂ ਸੀ, ਹਵਾ ਚੱਲੀ ਸੋਹਣੀ ਫੇਰ ਵੀ। ਬਸ ਹਨੇਰੀ ਆਉਂਦੀ ਸਾਰੇ ਫੇਰ ਲਾਈਟ ਭੱਜ ਗਈ। ਲਾਈਟ ਪਹਿਲਾਂ ਹੀ 4:30 ਕੁ ਵਜੇ ਆਈ ਤੀ। ਦੇਖਿਆ ਜੀ ਤੁਸੀਂ, ਮਿਸਤਰੀਆਂ ਦਾ ਕੰਮ ਬੰਦੇ ਰਿਹਾ ਸਾਰੀ ਦਿਹਾੜੀ। ਵੀ ਉਧਰ ਬਰਾਜ ਮਿਸਤਰੀ ਨੇ ਵੀ ਕਿਹਾ ਵਾ ਤਾਂ, ਸੁੱਖੇ ਨੂੰ ਬੁਲਾਇਆ ਵਾ ਤਾਂ, ਸੁੱਖੇ ਦਾ ਵੀ ਕੰਮ ਥੋੜ੍ਹਾ ਜਿਹਾ ਹਿੱਲ ਗਿਆ। ਲੇਬਰ ਵਾਲਿਆਂ ਦੀ ਨੱਠ ਭੱਜ ਕਰੀ, ਲੇਬਰ ਵਾਲਾ ਪਹਿਲਾਂ ਇੱਕ ਪੱਕਾ ਹੋਇਆ ਵਾ ਤਾਂ ਉਹ ਮੁੱਕਰ ਗਿਆ। ਚਲੋ ਕੰਮ ਹੋ ਜਾਂਦਾ ਕਈ ਵਾਰ, ਅਗਲੇ ਨੂੰ ਸ਼ਾਮ ਨੂੰ ਘਰ ਦੇ ਵੀ ਕੰਮ ਹੁੰਦੇ ਆ ਕਿ ਸਾਰੀ ਦਿਹਾੜੀ ਜਾਂ ਦਿਹਾੜੀ ਪਰ ਆ ਬੰਦਾ, ਫਿਰ ਸ਼ਾਮ ਨੂੰ ਨਿਕਲ ਆਉਂਦਾ ਕੋਈ ਨਾ ਕੋਈ ਕੰਮ। ਵੀ ਫਿਰ ਨੱਠ ਭੱਜ ਚਲੋ ਉਹਨਾਂ ਕੋਲ ਬਹੁਤ ਕਰੀ ਆ, ਪਰ ਦਿਹਾੜੀ ਵਾਲਾ ਕੋਈ ਮਿਲਿਆ ਨਹੀਂ ਹੈਗਾ। ਜਿਹੜੀ ਕੰਧ ਤੀ ਫਿਰ ਮੈਨੂੰ ਵੀ ਲੱਗਿਆ ਮੈਂ ਆਪੇ ਢਾਉਣ, ਤਾਂ ਥੋੜ੍ਹੀ ਜਿਹੀ ਢਾਈ ਆ, ਇਹਨਾਂ ਨੂੰ ਫਿਰ ਆ ਗਿਆ ਸੁੱਖਾ ਬਾਅਦ ਚ, ਕਹਿੰਦਾ ਲਿਆ ਅੰਕਲ ਮੈਂ ਢਾਹ ਦਿੰਦਾ ਬਾਕੀ। ਚਲੋ ਕੰਧ ਢਾਹ ਗਿਆ ਸੁੱਖਾ, ਚਾਰ ਪੰਜ ਕਰੇ ਦੇ ਰਹਿ ਗਏ ਤੇ ਉਹ ਫਿਰ ਉੱਪਰ ਦੇ ਮਲਬਾ ਜ਼ਿਆਦਾ ਗਿਰ ਗਿਆ ਨਾ, ਉਹ ਮਲਬੇ ਦੇ ਆਲੇ ਦੁਆਲੇ ਲੱਗ ਗਿਆ ਕੰਧ, ਤਾਂ ਕਰਕੇ ਉਨੀ ਕੁ ਢਾਈ ਨਹੀਂ ਹੈਗੀ। ਵੀ ਹੁਣ ਸਵੇਰ ਦੇ ਉਹਨੂੰ ਚਿੰਬੜੇ ਵੇ ਤੇ ਸਕੰਜਾ ਲਿਆਇਆ ਵਾ ਤਾਂ ਮੈਂ ਜੱਗੇ ਵਾਲਾ ਪਾ ਕੇ ਚਾਰ ਕੁ ਗੇੜੇ ਇੱਟਾਂ ਦੇ ਕਰਤੇ ਆਪਾਂ ਨੇ ਹੌਲੀ ਹੌਲੀ, ਕਿਉਂ ਟਰੈਕਟਰ ਥੋੜ੍ਹਾ ਜਿਹਾ ਮੂਹਰੇ ਹਲਕਾ ਹੋਣ ਕਰਕੇ ਸਕੰਜਾ ਪਿੱਛੇ ਭਾਰਾ ਹੋ ਜਾਂਦਾ, ਚੱਕ ਹੁੰਦਾ, ਤਾਂ ਉਹਦੇ ਕਰਕੇ ਗੇੜੇ ਤਿੰਨ ਚਾਰ ਆਪਾਂ ਨੇ ਇੱਟਾਂ ਦੇ ਲਾਏ। ਦੋ ਤਿੰਨ ਮਲਬਾ 'ਚ ਬਰੀਕ ਦਾ ਸੀਮੈਂਟ ਜਿਹੜਾ ਉਹ ਪਹੀ ਦੇ ਵਿੱਚ ਜਿਹੜੇ ਟੋਏ ਤੇ ਉਹਨਾਂ 'ਚ ਪਾ ਦਿੱਤਾ। ਚਲੋ ਵਧੀਆ ਕੰਮ ਨਿਬੜ ਗਿਆ। ਇੱਥੋਂ ਆਪਾਂ ਨੇ ਕਰਤੀ ਸਾਫ਼ ਸਫਾਈ, ਟਾਕੀ ਕੱਢਤੀ, ਟਾਕੀ ਅੱਜ ਭਰਾ ਦੇਣੀ ਆ ਉਹ ਵੀ ਵਿੱਚ ਤੇ ਗਰਿੱਲ ਗਰੁੱਲ ਜਿਹੜੀ ਹੈਗੀ ਤੀ ਕੱਢਤੀ, ਐ ਸਾਫ਼ ਕਰਤੀ ਆਲੇ ਦੁਆਲੇ ਦੇ। ਬਾਕੀ ਦੂਜੀ ਟਾਕੀ ਦਾ ਦੇ ਤਾ ਨਾਪ ਆਪਾਂ ਨੇ ਬਣਨ ਵਾਸਤੇ, ਉਹ ਨਵੀਂ ਬਣ ਕੇ ਆਉਣੀ ਆ। ਵੀ ਦੇਖਦੇ ਅੱਜ ਰਾਤ ਪਹਿਲਾਂ ਤਾਂ ਐਂ ਲੱਗਿਆ ਜਿਹੜੇ ਹਿਸਾਬ ਨਾਲ ਮੀਂਹ ਵੀ ਬਹੁਤ ਪਏ ਸਾਡੇ ਪੂਰੇ 45, ਤਿੰਨ ਚਾਰ ਵਾਰ ਤਾਂ ਇੰਨੀ ਝੱਟ ਲੱਗੀ, ਪਤਾ ਨਹੀਂ ਕਿੰਨਾ ਕੁ ਮੀਂਹ ਪੈਂਦਾ, ਇੰਨੀ ਜ਼ੋਰ ਦਾ ਪੈਂਦਾ ਰਿਹਾ। ਤਕਰੀਬਨ ਇਹ 2-2:30 ਵਜੇ ਹਟਿਆ ਜਾ ਕੇ, 2-3 ਘੰਟੇ ਮੀਂਹ ਸੋਹਣਾ ਪਿਆ। ਵੀ ਲਾਈਟ ਭੱਜੀ ਵੀ ਤੀ, ਮੰਨ ਲਾ ਕੱਲ੍ਹ ਦੀ ਦਿਹਾੜੀ ਵੀ ਜਾਊਗੀ ਮਿਸਤਰੀਆਂ ਦੀ ਲਾਈਟ ਦੀ, ਪਰ ਨਹੀਂ, ਲਾਈਟ ਅੱਜ ਸਵੇਰੇ ਆ ਗਈ ਸੋਹਣਾ ਸਾਝਰੇ ਟਾਈਮ ਗੱਲ। ਬਾਕੀ ਦੇਖਦੇ ਜੀ ਮਿਸਤਰੀਆਂ ਦੇ ਹੁਣ ਆਏ ਤੇ ਪਤਾ ਲੱਗੂਗਾ ਵੀ ਅੱਜ ਕਿਆ ਕੰਮ ਕਾਰ ਕਰੂੰਗੇ, ਕਿਉਂ ਕੱਲ੍ਹ ਉਹਨਾਂ ਨੇ ਥੋੜ੍ਹਾ ਜਿਹਾ ਹੀ ਸਾਫ਼ ਹੋਈ ਆ ਬਾਹਰਲੀ ਕੰਧ, ਵੀ ਲਾਈਟ ਹੀ ਨਹੀਂ ਆਈ ਹੈਗੀ, ਘੰਟਾ ਖੰਡ ਲਾਇਆ ਉਹਨਾਂ ਨੇ। ਅੱਜ ਦੇਖਦੇ ਜਾਂ ਤਾਂ ਸਾਫ਼ ਸਫਾਈ ਉਹ ਕਰੂੰਗੇ। ਜੇ ਮਿਸਤਰੀ ਕਹਿੰਦਾ ਤਾਂ ਵੀ ਦੋ ਤਿੰਨ ਜਣੇ ਆਉਂਗੇ, ਜੇ ਦੋ ਤਿੰਨ ਦਿਨ ਆ ਕੇ ਫਿਰ ਟਾਇਲ ਵੀ ਲਾਉਣ ਲੱਗਣਗੇ। ਬਾਕੀ ਜਿਹੜੀ ਕੰਧ ਦਾ ਕੰਮ ਆ, ਉਹ ਕੰਧ ਅੱਜ ਕਰੂਗਾ ਸੁੱਖਾ, ਉਹ ਵੀ ਦੋ ਕੁ ਦਿਨ ਵਿੱਚ ਬਣਨੀ ਹੈ। ਕੋਈ 5 ਇੰਚੀ ਕੰਧ ਜੇ ਸਾਰੀ ਚੱਕਦੀ ਹੈ, ਫਿਰ ਉਹਦਾ ਹਿੱਲਣ ਦਾ ਡਰ ਰਹਿੰਦਾ ਥੋੜ੍ਹੀ ਜਿਹੀ, ਉਹ ਵੀ ਅੱਧੀ ਕੁ ਇੱਕ ਦਿਨ ਕਰ ਦੂਗਾ, ਅੱਧੀ ਕੁ ਦੂਏ ਦਿਨ ਕਰਕੇ ਫਿਰ ਲਪਾਈ ਹੋ ਜੂਗੀ। ਚਲੋ ਦੋ ਕੁ ਦਿਨ ਇਹਨਾਂ ਨੇ ਹੋਰ ਟਾਇਲ ਦਾ ਕੰਮ ਆਲੇ ਦੁਆਲੇ ਹੈਗਾ, ਉਹਨਾਂ ਨੂੰ ਉਹ ਕਰ ਲੈਣਾ। ਬਾਕੀ ਚਲੋ ਦਿਖਾਉਂਦੇ ਜੀ ਆਪਾਂ ਤੁਹਾਨੂੰ ਜਿਹੜੇ ਕਾਰੋਬਾਰ ਚੱਲਦੇ ਆ, ਪਰ ਮੌਸਮ ਵਾਲੇ ਦਾ ਪਤਾ ਨਹੀਂ ਲੱਗਦਾ ਹੈਗਾ। ਕੱਲ੍ਹ ਮੌਸਮ ਬਹੁਤ ਵਧੀਆ, ਪਹਿਲਾਂ ਦਿਨ 'ਚ ਸਾਫ਼ ਰਿਹਾ ਹੈ ਨਾ, ਬਸ ਪੈਣ ਲੱਗੇ ਹਵਾ ਜਿਹੀ ਆਈ ਹੈ, ਉਹਦੇ ਬਾਅਦ ਸਾਰੀ ਰਾਤ ਇਹ ਮੀਂਹ ਹੀ ਲੱਗਿਆ ਰਿਹਾ। ਵੀ ਸੋਹਣਾ ਫਿਰ ਵੀ ਮੀਂਹ ਪਿਆ, ਵਧੀਆ ਫਸਲਾਂ ਨੂੰ ਫਾਇਦਾ ਹੋ ਗਿਆ ਉਹਦਾ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਜਿਹੜਾ ਕਾਰੋਬਾਰ ਚੱਲੂਗਾ ਅੱਜ ਦਿਨ ਦੇ ਵਿੱਚ ਆਪਣਾ। ਵੀ ਇੱਕ ਉਧਰ ਬਿੰਦਰ ਦਾ ਸੁਨੇਹਾ ਵੀ ਆਇਆ ਵਾ, ਕਹਿੰਦਾ ਮਾਸੜ ਮੋਟਰਸਾਈਕਲ ਲੈ ਕੇ ਆਉਣਾ ਨਵਾਂ। ਮਹਾਂ ਵੀ ਅੱਜ ਤਾਂ ਮਿਸਤਰੀ ਲੱਗੇ ਵੇ ਆਪਣਾ, ਵੀ ਦੇਖ ਲੈ ਜੇ ਹੋਰ ਬੰਦਾ ਟੱਕਰਦਾ ਕੋਈ, ਵੀ ਜੇ ਮੈਨੂੰ ਲਿਜਾਣਾ ਮੈਂ ਤਾਂ ਫਿਰ ਦੁਪਹਿਰੇ ਨੂੰ ਜਾਂ ਉਹਨਾਂ ਨੇ ਰੋਟੀ ਖਾਣੀ ਆ, ਘੰਟਾ ਖੰਡ ਜਦ ਆਪਾਂ ਲਾ ਆਵਾਂਗੇ, ਤੂੰ ਮੋਟਰਸਾਈਕਲ ਦੇਖ ਆ, ਕਰਾ ਦਾਂਗੇ ਸੌਦਾ। ਵੀ ਚਲੋ ਦੇਖਦੇ ਜਿੱਕਣਾ ਹੋਇਆ ਕਾਰੋਬਾਰ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ।
ਲੋ ਬਾਈ, ਸੁੱਖਾ ਪਹੁੰਚ ਗਿਆ। ਵੀ ਆਪਾਂ
ਸਤਿ ਸ਼੍ਰੀ ਅਕਾਲ ਜੀ। ਆ ਗਏ ਡਿਊਟੀ ਪਰ ਸ਼ਾਮ ਨੂੰ।
ਆ ਗਿਆ। ਹਾਂ, ਤੇ ਆਹ ਕੰਧ ਆਪਣੀ ਬਾਅਦ ਚ ਕਰੀ ਵੀ ਦੀ, ਆਹ ਹੋਈ ਵੀ ਹੈ। ਆਹ ਹੁਣ ਉੱਪਰ ਢਾਹ ਦੇਣੀ ਹੈ।
ਆਪਾਂ ਨੇ ਹੁਣ ਉੱਪਰ ਤੇ ਭੰਨ ਲਿਆ, ਸਿਰੇ ਪਰ ਫ੍ਰੀ ਕਰ ਲਿਆ।
ਹਾਂ, ਫ੍ਰੀ ਹੋ ਗਿਆ।
ਹੁਣ ਇੱਟਾਂ ਸਾਫਤੀਆਂ ਨਿਕਲਣਗੀਆਂ ਸਾਰੀਆਂ, ਨਹੀਂ ਗੱਭੇ ਤੇ ਲੱਗ ਜਾਂਦੇ, ਟੁੱਟਣੀਆਂ ਦੀਆਂ।
ਠੀਕ ਹੈ। ਹਾਂ ਹਾਂ, ਇਹ ਤਾਂ ਹੈਗਾ।
ਹਾਂ,
ਉਹ ਆਹ ਕੰਧ ਅਸੀਂ ਢਾਉਣੀ ਨਹੀਂ ਹੈਗੀ, ਸਿੱਧਾ ਕਰ ਦੇਣਾ।
ਲਓ ਜੀ, ਇੱਟਾਂ ਦੇਖੋ ਸਾਫਤੀਆਂ।
ਹਾਂ, ਰੱਖੀ ਨੇੜੇ, ਰੱਖੀ ਨੇੜੇ ਵਾਹ ਕਹਾ ਮਸ਼ੀਨ ਪਈ ਹੈ।
ਹੈ ਅੱਛਾ, ਅੱਜ ਨੂੰ ਨਹੀਂ ਜਾਣਾ ਹੈਗਾ, ਸਾਈਡ ਕਰ ਦੇਣੀ ਆ।
ਹਾਂ,
तो जाने कुछ लिखा ज्यादा तो करना लग रही है लगी कहीं हाँ पेट गड़बड़ा रहा है। ठीक है, ले खाली कर दे, अब जब आगे लगा रहा तब कर दी बाहर।
ਹਲੋ ਹਲੋ, ਉਹ ਜੀ ਕਰਤਾ ਮੁੰਡਾ ਨੇ ਲੇਵਲ।
हैं
ਠੀਕ ਹੈ।
ਮਿਸਤਰੀ ਆ ਵੀ ਹੁਣ ਸਿਰੇ ਤੱਕੇ ਲਾ ਦੀ ਜਿਹੜੀ ਰਹਿ ਗਈ ਆ ਫੇਰ ਮਾੜੀ ਜੀ। ਹਾਂ, ਜਿਹੜੀ ਮਾੜੀ ਜੀ ਰਹਿ ਗਈ ਇਹ ਵੀ ਸਿਰੇ ਤੱਕੇ ਲਾ ਦੀ ਹੁਣ।
ਇਹ ਸਿਰੇ ਤੱਕ ਹੀ ਲਵਾ ਲਈ ਉਹਨੇ ਦੋ ਡੱਬੇ ਫਾਲਤੂ।
ਹਾਂ। ਉਹ ਹਾਂ, ਹੋਰ ਕਿ ਤਾਂ ਕੇ ਲਾ ਦੀ। ਆ ਵੀ ਆ ਤਾਂ ਲੱਗੇ ਜਾਣੀ ਹੈ।
ਇਹ ਤਾਂ ਲੱਗ ਜਾਣੀ ਹੈ।
ਆ ਵੀ ਲਾ ਦੀ, ਆ ਵੀ ਲਾ ਦੀ ਜਿਹੜੀ ਹੈਗੀ ਹੈ।
ਇਹ ਵੀ ਸਿਰੇ ਤੱਕ ਹੋ ਜਾਣੀ ਹੈ।
ਹਾਂ।
ਇਹ ਵੀ ਆਹ ਸਿਰੇ ਤੱਕ ਹੋ ਜਾਣੀ ਹੈ ਆਪਣੀ, ਠੀਕ ਹੈ ਨਾ?
ਹਾਂ, ਬਾਕੀ ਠੀਕ ਹੈ।
ਬਾਕੀ ਤਾਂ ਹੈ ਹੀ ਨਹੀਂ।
ਹੁਣ ਉਧਰ ਨਹੀਂ ਲਾਉਣਾ ਤਾਂ ਲੇਬਲ ਉੱਥੇ ਨਹੀਂ ਲਾਉਣਾ।
ਹਾਂਜੀ। ਲੈਵਲ ਲਗਾ ਲਓ ਤਾਂ ਬਾਅਦ ਵਿੱਚ ਲਾਉਂਗੇ।
ਹਾਂ, ਅੱਛਾ। ਲੋ ਬਾਈ, ਆਹ ਰਾਤ ਢਾਹ ਤੀ ਆਪਾਂ ਨੇ ਕੰਧ ਸਾਰੀ ਉਹ।
ਹੈਲੋ।
ਆਹ ਇੱਕ ਦਾ ਰਹਿ ਗਿਆ, ਆਪਾਂ ਫਿਰ ਬਾਅਦ ਚ ਪੜ ਦਾਂਗੇ।
हाँ तो मैं लेवल ये करवा हुआ साथ है सर।
ਹੁਣ ਇਹਦਾ ਡੱਕਾ ਕੋਈ ਨਹੀਂ। ਆਹ ਟਾਕੀ ਕੱਢਤੀ ਬਾਹਰ ਆਪਾਂ ਨੇ ਸਾਰੀ ਉਹ।
15-20।
ਇਹ ਭਰਾ ਦੇਣੀ ਹੈ, ਇੱਟਾਂ ਕਰਤੀ ਨੰਗੀ ਹੈ। ਅੱਜ ਭਰੂਗਾ ਸੁੱਖਾ, ਕੱਲ ਲੇਬਰ ਵਾਲਾ ਬੰਦਾ ਨਹੀਂ ਹੈਗਾ। ਬਾਕੀ ਆਹ ਟਾਕੀ ਵੀ ਕੱਢ ਦੇਣੀ ਹੈ। ਔਰ ਇਹ ਨਵੇਂ ਜਡੈਨ ਵਾਲੀ ਜਿਹੜੀ ਹੁਣ ਆਉਂਦੀਆਂ ਚਗਾਠਾਂ ਜਿਹੀ ਵਾਲੀਆਂ, ਉਹ ਭਰ ਦੇਣੀ ਆਪਾਂ ਨੇ ਇਹਦੇ 'ਚ। ਬੰਦਾ ਮਿਲਣ ਲੈ ਗਿਆ, ਉਹ ਕਹਿੰਦਾ ਵੀ ਸ਼ਾਮ ਨੂੰ ਅੱਜ ਤੁਹਾਨੂੰ ਬਣਾ ਕੇ ਦੇ ਦੇਣੀ, ਸ਼ਾਮ ਨੂੰ ਸੁੱਖੇ ਨਾਲ ਆਪਾਂ ਕਰਾ ਦਾਂਗੇ ਲੋਡ।
हाँ, 4 नंबर वाला।
बस। टाइट कर, टाइट कर धागा पहले। अगल धागा से अगल डाल।
ਲੈ।
ਹੂੰ।
ਮਾਰ।
कुंडी डाल लेना अंकल जी, कुंडी। टाइट है पूरा।
ਹਾਂ।
बस बेटा। जाओ मार दे।
ਲੋ ਭਈਆ, ਲੈ ਔਰ ਖਾ।
ਵਾਹਿਗੁਰੂ।
ਕਦਾ ਤਾਂ ਇੱਕ ਜਾਂ ਇਹ ਕਹਤਾ।
ਕਿਆ ਪਤਾ ਲੱਗਦਾ ਇਹਦਾ ਸਿੱਧਾ ਪੁੱਠਾ।
ब्याह है एक।
ठीक है।
ये सही रहे।
ऐसे ही फोटो लगा अंकल, फोटो देखना एक बार।
ਹਾਂ ਹਾਂ ਹਾਂ, ਐਕਣੇ
ऐसे लगा ना फोटो में, इतना ही लगा ना, इतना ही लगा था फोटो में तो ऐसे ही लगा ना।
ਐਦਾਂ ਹੀ ਲੱਗਣਾ। ਹਾਂ,
तीरा कलम सही है।
फिर अपन हो
ਠੇਕੇਦਾਰ ਲੱਗ ਗਿਆ।
आ रहा ठेकेदार आएगा।
ਠੀਕ ਹੈ।
गढ़वाली दवाई दिलवाने गया गढ़वाली में।
दवा दिलवाऊंगा यार, दवा दिलवा।
ਅੱਛਾ।
इतने थ्री ना लानी है अंकल, इधर थ्री ना लानी कंधे पे,
ਹੂੰ, ਮੈਂ ਤੂੰ ਹੱਦ ਪਰ ਲਾ ਦੇ ਇਹਨੂੰ ਹੁਣ।
इधर ये वाली थ्री ना लानी है।
ਮੈਂ ਨਹੀਂ ਸਮਝਿਆ ਕਿਆ ਕਹਿੰਦਾ ਤੂੰ।
मैं ये कह रहा हूँ अंकल, ये वाली कंधे पे थ्री ना लानी टाइल।
ਨਹੀਂ।
ठीक है सर,
और बढ़ाओ अंदर को टायर।
रुकी तो जा यार, बेरात क्यों हो मेरा मुखिया ना हाथ ले लेके आओ। ओके जी, ओके जी। वे लेके आओ, वे लक्कड़ वे लेके आए टाले में लेके आओ।
कौन से बड़ी छोटी चाहिए।
ਹਲੇ ਇੱਕ ਪੇਟੀ ਲਾਈ ਮਿਸਤਰੀ ਹੈਂ।
हाँ जी, हाँ एक ही पीस लगी है।
ਲੋ ਬਾਈ, ਹਲੇ ਪਹਿਲਾਂ ਸਟਾਰਟਿੰਗ ਵਿੱਚ ਥੋੜ੍ਹਾ ਜਿਹਾ ਹਿਸਾਬ ਗੱਲ ਲੱਗਦੀ ਹੈ। ਲੇਵਲ ਲੂਵਲ ਜਿਹਾ ਕੱਢ ਕੇ ਸਾਰਾ ਲਾਉਣੀ ਪੈਂਦੀ ਹੈ। ਵੀ ਇੱਕ ਹਲੇ ਖੜਾਉਣੀ ਪੈਂਦੀ ਥੱਲੇ ਤੇ ਪਹਿਲਾਂ, ਜਦ ਫਿਰ ਪੱਕ ਜਾਣੇ ਫਿਰ ਉੱਪਰ ਖੜੀ ਜਾਣੇ ਦੂਜੇ ਦਾ ਵਾਲਾ ਕੰਮ ਹੈ। ਆ ਨਿਸ਼ਾਨੀ ਲਾਈ ਵੀ ਲੇਵਲ ਦੀ ਪਹਿਲਾਂ, ਬਾਕੀ ਦੂਆ ਵੀ ਰੱਖਿਆ ਵਾ ਲੇਵਲ, ਹਾਂ ਹੱਥ ਵਾਲਾ ਮੁੰਡਾ ਨਾ।
ਸਾਰੇ ਪਾਸੇ ਨੂੰ ਮਿਣਨੀ ਪੈਂਦੀ ਹੈ। ਇੱਧਰ ਲੰਬਾਈ ਚੌੜਾਈ ਵੀ ਹੈਗੀ, ਬਾਕੀ ਸਿੱਧੀ ਵੀ ਕੰਧ ਗੱਲ ਵੀ ਬਰਾਬਰ ਹੈ। ਚਲੋ ਬਾਕੀ ਆਪਾਂ ਦਿਖਾਈ ਜਾਂਦੇ ਤੁਹਾਨੂੰ ਜਿਵੇਂ ਜਿਵੇਂ ਚੱਲੀ ਕੰਮ। ਇਹ ਥੋੜ੍ਹੀ ਜਿਹੀ ਸ਼ਾਈਨਿੰਗ ਜਿਹੀ ਦੀ ਚਮਕ ਜਿਹੀ ਹੈ ਇਹਦੀ। ਚਲੋ ਹੁਣ ਦਸ ਉੱਤੇ ਲੱਗੇ ਹੋਏ ਕੰਧ ਲਈ, ਉਹਦੇ ਕਰਕੇ ਲੱਗਦੀ ਹੈ। ਲਓ ਜੀ, ਚੱਲਦਾ ਕੰਮ ਵੀ। ਕੰਮ ਬਾਈ ਬਹੁਤ ਤਸੱਲੀ ਵਾਲਾ, ਟਾਈਮ ਲੱਗਦਾ ਜ਼ਰੂਰ। ਮਿਸਤਰੀ ਲੇਵਲ ਲੂਵਲ ਜਾਂ ਫੇਰ ਵੀ ਚੈੱਕ ਕਰ ਲਈਦਾ ਮਾੜਾ ਮੋਟਾ ਕਿਤੇ।
ਕੋਈ ਨਾ, ਚੈੱਕ ਕਰ ਲੂੰਗਾ ਜੀ।
ਹਾਂ, ਮੈਨੂੰ ਇਹ ਥੋੜ੍ਹੀ ਜਿਹੀ ਉੱਚੀ ਲੱਗਦੀ ਹੈ। ਅੱਜ ਕਹਣਾ ਚੀਜ਼ ਬਰਾਬਰ ਆਉਂਦੀ ਤੇਰੀ। ਇਹਦਾ ਦੰਦਾ ਹਾਲ ਲੱਗ ਗਿਆ ਮੈਨੂੰ ਇੱਥੇ ਨੀਵਾਂ ਹੋਇਆ। ਬਾਕੀ ਜਿੰਨੀ ਵੀ ਟਾਇਲ ਹੈਗੀ ਸਾਰੀ ਇੱਕ ਕਲਰ ਹੀ ਹੈ ਇਹ। ਇਹੀ ਆਪਾਂ ਨੇ ਅੰਦਰ ਲਾਉਣੀ, ਇੱਕ ਨੇ ਇਹ ਬਾਹਰ ਲੱਗਣੀ ਆਪਣੇ। ਚਾਰ ਲਾਈਨਾਂ ਲੱਗੀਆਂ ਹਲੇ ਆਹ ਸਵੇਰ ਦੀਆਂ ਇੰਨੀਆਂ।
टूटे टूटे पीस
ਬਾਕੀ ਥੱਲੇ ਤੇ ਲੇਵਲ ਹੋਇਆ ਉਹਦਾ।
टूटे टूटे एक लाइन रख दे पीस।
ਦੇਖਣਾ ਨਾਲ ਲਗਾਊ ਕਲਰ ਇਹ। ਇੰਨਾ ਕੁ ਪੀਸ ਕਟਿੰਗ ਪੈਣੀ ਹੈ। ਲੋ ਜੀ, ਸਵੇਰੋਂ ਖੇਤਾਂ ਦੇ ਵਿੱਚ ਪਾਣੀ ਤਾਂ ਵੀ ਜਦ ਸਵੇਰੋਂ ਵੀ ਆਪਾਂ ਪਨੀਰੀ ਦੇਖਣ ਆਏ ਇੱਧਰ ਨੂੰ, ਪੈਰਾਂ ਨੂੰ ਮਿੱਟੀ ਲੱਗਦੀ ਸੀ, ਗਾਰਾ। ਆ ਹੁਣ ਦੇਖ ਲਓ, ਸੁਕਾ ਤਾ ਧੁੱਪਾਂ ਨੇ, ਪਰ ਹੈ ਬੱਦਲਬਾਈ ਜੀ ਹਲੇ ਵੀ। ਮੀਂਹ ਨਾਲੇ ਸਾਡੇ ਪੂਰਾ ਪਿਆ, ਪਨੀਰੀਆਂ ਨੂੰ ਪਾਣੀ ਲਾਇਆ ਨਹੀਂ ਹੈਗਾ, ਪਨੀਰੀਆਂ ਪੂਰੀਆਂ ਭਰੀਆਂ ਖੜੀਆਂ ਸੀ, ਸਮਾਂ ਮੈਂ ਕੱਢ ਕੇ ਗਿਆ ਪਨੀਰੀ ਦਾ ਪਾਣੀ।
ਅੱਜ ਪਨੀਰੀ ਨੂੰ ਲਾਇਆ ਨਹੀਂ ਤਾਂ ਪਾਣੀ, ਆਹ ਨੱਕਾ ਤੋੜ ਕੇ ਮੁੱਲ ਤੇ ਕੱਢ ਕੇ ਗਿਆ, ਭਰੀਆਂ ਖੜੀਆਂ ਦੀਆਂ ਪੂਰੀਆਂ। ਬਾਕੀ ਮਾਰੋ ਜੀ ਨਿਗਾਹ ਪਨੀਰੀ ਨੂੰ ਮਾੜੀ ਜੀ। ਹਲੇ ਇਹ ਥੋੜ੍ਹੀ ਜਿਹੀ ਨਾ ਸ਼ਿਕਾਇਤ ਇਹਦੇ 'ਚ ਆਹ ਆਈ ਜਾਂਦੀ ਜਿਹੜੀ ਪੜਕਣ ਜੀ ਆਉਂਦੀ ਹੈ। ਇਹ ਹੈ ਸਾਈਡ ਸਾਈਡ ਹੈ ਵਿਚਾਲੇ, ਹੁਣ ਮੈਨੂੰ ਵਧੀਆ ਲੱਗਦੀ, ਠੀਕ ਹੈ ਇਹ। ਵੀ ਦੇਖਦੇ ਆ ਹੁਣ ਪਾਣੀ ਪੂਣੀ ਤਾਂ ਹੈ ਨਹੀਂ ਚ। ਜਿਹੜੀ ਜਿੰਕ ਪਈ ਐ ਆਇਰਨ ਆਪਣੇ ਕੋਲ, ਉਹਦਾ ਮੈਂ ਕਹਿੰਦਾ ਛਿੱਟਾ ਲਾ ਦੀਆਂ ਫਿਰ। ਆ ਫਿਰ ਇਹਦਾ ਲਾ ਦੀਆਂ ਇੱਕ। ਐਂ ਤੱਕ ਨਾ ਵਿੱਚ ਪੀਲੇ ਪੀਲੇ ਦੀ ਸ਼ਿਕਾਇਤ ਆਉਂਦੀ। ਬਾਕੀ ਉੱਠੀ ਵੀ ਠੀਕ ਆ ਪਨੀਰੀ ਹੁਣ ਇਹ। ਇਹ 12-13 ਦਿਨ ਦੀ ਹੋਊਗੀ। ਬਸ 12-13 ਦਿਨ ਤੱਕ ਤਿਆਰ ਹੋ ਜਾਣੀ ਹੈ। ਹੁਣ ਤਾਂ ਹੋਰ ਸ਼ੌਂਕ ਜਿੰਨਾ ਜੇ ਪਾਣੀ ਰੱਖੂਗਾ ਵਿੱਚ, ਉਨਾ ਵਧੀਆ ਉੱਠੀ ਜਾਣੀ ਮੇਰੇ ਹਿਸਾਬ ਨਾਲ। ਉਧਰੋਂ ਵਿੱਕੀ ਰਾਂ ਦੀ ਆ ਪਨੀਰੀ, ਉਹ ਵੀ ਵਧੀਆ ਉੱਠੀ ਵੀ ਹੈ। ਉਹ ਅਮਨੇ ਦੀ ਹੈ, ਉਹ ਲੇਟ ਬੀਜੀ ਹੈ। ਬਾਕੀ ਬੱਦਲ ਹੈ ਨਿਕਲੀ ਜਾਂਦੇ ਮੋਟੇ ਮੋਟੇ ਜਿਹੇ, ਘੜੀ 'ਚ ਨਿਕਲੇ ਆਉਂਦੇ ਆ। ਬਸ ਖੌਰਾ ਜਿਹਾ ਹੁੰਦਾ ਹੁਣ ਆਹ ਇੱਧਰਲੇ ਪਾਸੇ ਨੂੰ ਜੇ ਦੇਖਿਆ ਜਾਵੇ ਨਾ, ਆਹ ਏਰੀਆ 'ਚ ਮੀਂਹ ਪੈਣੇ ਵਾਲਾ ਕੰਮ ਹੋਇਆ ਵਾ। ਪਤਾ ਲੱਗ ਜਾਂਦਾ ਥੋੜ੍ਹੀਆਂ ਜਿਹੀਆਂ ਲਹਿਰਾਂ ਜਿਹੀਆਂ ਹੋਰ ਥੱਲੇ ਚਮਕਣ ਲੱਗ ਜਾਂਦੀਆਂ। ਆਹ ਦੇਖੋ ਬੱਦਲ ਕਿੰਨਾ ਨਿਕਲਿਆ। ਬਾਕੀ ਇਹ ਚੀਜ਼ਾਂ ਨੂੰ ਬਹੁਤ ਫਾਇਦਾ ਮੀਂਹ ਦਾ। ਰੇਹ ਮੰਗਣ ਲੱਗਦਾ ਚਰੀ ਦਾ, ਫੁੱਟਾਂ ਦੇ ਹਿਸਾਬ ਨਾਲ ਵੱਧਦੀ ਹੈ ਮੀਂਹ ਦਾ ਪਾਣੀ ਪਏ ਤੇ ਦਾ।
ਕੱਲ ਨੂੰ ਲਾ ਦੇ ਪਾਣੀ ਇਹਨੂੰ ਇੱਕ ਵਾਰੀ।
ਕੱਲ੍ਹ ਨੂੰ ਲਾਉਣਾ?
ਸਵੇਰੇ ਲਾ ਦੇ।
ਟਾਇਲ ਨੂੰ, ਫਿਰ ਪਾਣੀ ਥੱਲੇ ਚਲੀ ਜਾਊਗਾ।
ਚਲੇ ਜਾਂਦਾ ਮਾੜਾ ਮੋਟਾ ਜੁਆਇੰਟ ਮਾ ਤੇ।
ਤੈਂ ਆਉਣਾ ਨਹੀਂ ਕੱਲ੍ਹ ਨੂੰ?
ਹੈ ਜੀ?
ਤੈਂ ਨਹੀਂ ਆਉਣਾ ਕੱਲ੍ਹ ਨੂੰ?
मैं आऊँगा, मैं उधर लग जाऊँगा ना।
ਫੇਰ ਪਾਣੀ ਮੈਂ ਲਾਉਂਗਾ।
उधर भी तो करना ना वो।
ਤੈਨੂੰ ਪਤਾ ਪਾਣੀ ਲਾਉਣ ਦਾ। ਆ ਦੇਖ ਲੈ ਠੇਕੇਦਾਰ ਆ ਬਾਈ, ਸਵੇਰ ਦਾ ਆਇਆ ਵਾ ਸਾਡੇ ਕੋਲ, ਹੁਣ ਦਰਸ਼ਨ ਦਿੱਤੇ ਇਹਨੇ। ਪਤਾ ਨਹੀਂ ਕਿੱਥੇ ਕੰਮ ਚੱਲਦਾ। ਹਾਂ ਮਿਸਤਰੀ।
काम नहीं कहीं चलता।
ਹਾਂ।
दो जगह दूर दूर नहीं कर सकते काम।
ਅੱਛਾ।
ਜਾਂ ਤਾਂ ਬੰਦੇ ਫਾਲਤੂ हैं इतने।
ਠੀਕ ਹੈ, ਠੀਕ ਹੈ।
ਇਹ ਤਾਂ ਨੇੜੇ ਹੈ, ਚਲੋ ਇੱਧਰ ਨਹੀਂ ਤਾਂ ਉੱਧਰ।
ਅੱਛਾ, ਅੱਛਾ।
ਲਾਈਟ ਵੀ ਚਲੀ ਗਈ ਤਾਂ। ਇਹ ਲੱਗਿਆ ਤਾਂ ਠੀਕ ਹੈ।
ਹਾਂ, ਹੁਣ ਆਇਆ।
ਲਾਈਟ ਦੇ ਵੀ ਕੱਟ ਲੱਗਦੇ ਆ ਉਰੇ ਜ਼ਿਆਦਾ।
ਅੱਜ ਨਹੀਂ ਲੱਗਿਆ ਹੈਗਾ ਕੱਟ?
ਅੱਜ ਨਹੀਂ ਲੱਗਿਆ ਹੋਣਾ, ਚਲ ਠੀਕ ਹੈ, ਨਹੀਂ ਲੱਗਿਆ ਤਾਂ बढ़िया है।
ਅੱਜ ਇਹ ਟਾਈਲਾਂ ਲਾਉਂਦੇ ਨੇ ਤਾਂ ਨਹੀਂ ਲੱਗਿਆ।
ਅੱਜ ਜ਼ਿਆਦਾ ਲਾਈਟ ਦਾ ਕੰਮ ਵੀ ਨਹੀਂ ਹੈ।
ਤਾਂ ਹੀ ਨਹੀਂ ਭੱਜੀ ਹੈਗੀ।
ਤਾਂ ਹੀ ਨਹੀਂ ਗਈ ਅੱਜ।
ਕਹੋ ਉਹਦੇ ਭੱਜ ਵੀ ਜਾਂਦੀ ਹੈ।
ਅੱਜ ਲਾਈਟ ਦਾ ਕੰਮ ਹੀ ਨਹੀਂ ਹੈਗਾ।
ਹੂੰ।
निशान तो मैंने वहाँ लगा नीम से नीचे होगा निशान नहीं।
पलंग वावन डालता आसान।
कोटक कहाँ तक पकड़ा?
तो आसान
डेढ़ हजार चौकाट पकड़ ले।
ਬਾਈ, ਫਰਕ ਹੈ ਠੇਕੇਦਾਰ ਦਾ।
हल्की एक आध तो और उसका।
आ रहे हैं सुबह से क्या
ਆਸ ਗਾਸ ਕਰਨੇ ਬੜੀ ਐਸੇ ਗਾਸ ਕਰਨੀ ਕਰੀ।
ਚੱਟ ਉਹ ਹਾਂ ਕਾਹ ਕਾਹ।
ਗਾਸ ਹੀ।
ਨਹੀਂ ਨਹੀਂ, ਚਗਾਠ ਦੇ ਕੋਲੇ ਲੱਗਣੇ ਗਾਏ ਤੇ।
ਬੈਠ ਜਾ ਕੇ ਤੇ ਡੈਡੀ ਨੂੰ ਜਾ ਕੇ ਲੱਗੇ ਸੀ।
ਕਮਰਾ ਮੈਂ ਕਿਹਾ ਇੱਧਰ ਐਂ ਲੱਗਦਾ ਹੁਣ ਕਿਹਾ ਕਮਰਾ ਹੀ ਨਹੀਂ ਤਾਂ ਉਰੇ।
ਹਾਂ, ਉਹ ਵੀ ਕੰਧ ਕੱਢਦੀਆਂ, ਫਿਰ ਖੁੱਲ੍ਹਾ ਹੀ ਰੱਖਦੀਆਂ। ਖੁੱਲ੍ਹਾ ਵੀ ਠੀਕ ਤਾਂ ਇੱਧਰ ਜੇ ਖੁੱਲ੍ਹਾ ਰਹਿ ਜਾਂਦਾ। ਕੱਲ ਵੀ ਕਹਿੰਦੇ ਸੀ ਸਾਂਝ ਨੂੰ ਮੁੜਾਉਂਦਾ, ਮਿਸਤਰੀ ਨੂੰ ਮਿਲੇ ਉਹਨੂੰ ਕੱਲ ਬੰਦੇ।
जाम जात करे तो जैसे टाइम जब जाम ज्वाइंट में लगा जा तो कपड़ा मार दिया तो उसके बाद वो चोटी खत्म। और बिल्कुल कलर मैच तो कर रहा हूँ। फिर जय संग रंग भरवा कपड़ा मार दे और कौन कलर आवे हो जा बढ़िया करो।
ਇਹ ਤਾਂ ਮੈਨੂੰ ਕਹਿੰਦਾ ਗਰਾਊਟ ਲਿਆ, ਗਰਾਊਟ ਕੂਟ ਕੇ ਹੁੰਦਾ ਲਿਆਉਣਾ।
ਗਰੁੱਪ ਇਹੀ ਵਰਗਾ ਨਾ, ਇਹੀ ਮੈਚ ਕਰ ਰਿਹਾ ਇਹਦੇ ਮੈਂ ਕਿਹਾ।
ਆਹੋ, ਮੈਚ ਤਾਂ ਕਰਦਾ ਭਲਾ।
ਫਿਰ ਸੇਮ ਤਾਂ ਬਿਲਕੁਲ ਮਿਲਦਾ ਵੀ ਨਹੀਂ ਹੈਗਾ।
काला सीमेंट मिला के भर देंगे सारे को।
ਚੱਲ ਲੈ ਆਉਂਗੇ ਜੇ ਕਿਲੋ ਖੰਡ ਚਾਹੀਦਾ ਉਹ।
ਲੋੜ ਹੀ ਨਹੀਂ ਹੈ।
ਸੁੱਕਣ ਤੋਂ ਬਾਅਦ ਹੋਰ ਲਾਈਟ ਪੈ ਜਾਂਦਾ ਇਹ। ਮੈਂ ਕਿਹਾ ਸੁੱਕਣ ਤੋਂ ਬਾਅਦ ਲਾਈਟ ਪੈ ਜਾਂਦਾ ਕਲਰ।
ਅੱਛਾ।
ਹੋਰ ਲਾਈਟ ਹੋ ਜੂਗਾ।
ਠੀਕ, ਹਾਂ, ਆਹੋ ਆਹੋ, ਇਹ ਗੱਲ ਤੇਰੀ ਠੀਕ ਆ।
ਉਹ ਟਾਇਰ ਚੁੱਕਣਾ ਮਾਰੀ, ਉੱਥੇ ਬਹਿ ਕੇ ਖੇਲ ਬੀਬੀ ਕੋਲ। ਆ ਬਾਬਾ ਜਾਈ ਨਾ, ਬਸ ਇੱਥੇ ਬਹਿ ਕੇ ਖੇਲ।
ਅੱਜ ਉਹ ਦੇਖ ਫਿਲਮ ਆ ਗਈ।
ਉਹ ਯਾਰ ਟਾਕੀ ਵੀ ਆਪਾਂ ਨੇ ਕੱਢ ਦੇਣੀ ਇੱਥੇ, ਪਰ ਨਹੀਂ ਨਵੀਂ ਚਗਾਠ ਬਣਾਤੀ ਲੋਹੇ ਦੀ ਅੱਜ ਆਪਾਂ ਨੇ, ਜਿਹੜੀ ਉਹ ਚਿੱਟੀਆਂ ਜਿਹੀਆਂ ਹੁੰਦੀਆਂ ਗਰਿੱਲਾਂ ਜਿਹੀਆਂ, ਆਹ ਆਪਾਂ ਨੇ ਕੱਢਤੀ ਉਹ ਟਾਕੀ। ਬਾਕੀ ਦੇਖਦੇ ਆ, ਮਿਸਤਰੀ ਦਾ ਸਮਾਨ ਤਿਆਰ ਹੈ, ਆਉਂਦਾ ਅੱਜ ਕਿ ਨਹੀਂ ਆਉਂਦਾ ਹੈ। ਜੇ ਤਾਂ ਆ ਗਿਆ ਫਿਰ ਤਾਂ ਅੱਧ ਪਚੱਧ ਕਰਕੇ ਜਾਊਗਾ, ਅੱਧੀ ਕੱਲ੍ਹ ਨੂੰ ਹੋ ਜਾਊਗੀ ਕਿ ਸੁੱਕਣ ਨੂੰ ਵੀ ਟਾਈਮ ਲੱਗਦਾ। ਚਲੋ ਬਾਕੀ ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਿਲਦੇ ਕਿਸੇ ਅਗਲੇ ਬਲੌਗ 'ਚ।